ਸੰਭਾਲਿਆ ਜੀ, ਕੀ ਕਹਿਣਾ ਚਾਹੋਗੇ ਜੀ?
ਸੀਨੀਅਰ ਅਫਸਰਾਂ ਦੀਆਂ ਹੁਕਮ ਮੁਤਾਬਿਕ ਬਤੌਰ ਐਸਐਚਓ ਧਾਰੀਵਾਲ ਮੈਂ ਚਾਰਜ ਸਾਂਭਿਆ ਤੇ ਮੈਂ ਪਬਲਿਕ ਨੂੰ ਅਪੀਲ ਕਰਦੀ ਹਾਂ ਕਿ ਇਹ ਜੋ ਚੇਅਰ ਹੈ, ਇਹ ਪਬਲਿਕ ਦੇ ਸਹਿਯੋਗ ਨਾਲ ਹੀ ਅੱਗੇ ਚੱਲ ਸਕਣੀ ਹੈ। ਮੈਂ ਆਪਣੇ ਆਪ ਨੂੰ ਬੜਾ ਲੱਕੀ ਸਮਝਦੀ ਹਾਂ ਕਿ ਮੈਨੂੰ ਧਾਰੀਵਾਲ ਵਾਸੀਆਂ ਦੇ ਕੰਮ ਕਰਨ ਦਾ ਮੌਕਾ ਮਿਲਿਆ ਹੈ ਤੇ ਇਹਨਾਂ ਦੇ ਮੈਂ ਹਰ ਇੱਕ ਕੰਮ ਤੇ ਖਰੀ ਉਤਰਾਂਗੀ।
ਮੈਡਮ, ਇਸ ਤੋਂ ਪਹਿਲਾਂ ਵੀ ਦੱਸ ਦਿਓ ਕਿ ਤੁਸੀਂ ਕੋਈ ਹੋਰ ਵੱਖ-ਵੱਖ ਥਾਣਿਆਂ ਦੇ ਵਿੱਚ ਬਤੌਰ ਐਸਐਚਓ ਕੰਮ ਕਰ ਚੁੱਕੇ ਹੋ, ਕਿੰਨਾ ਤੁਹਾਡਾ ਐਕਸਪੀਰੀਅੰਸ ਹੈ ਜੀ?
ਐਕਸਪੀਰੀਅੰਸ ਤੇ ਬੰਦੇ ਦਾ ਅਸੀਂ ਕਾਊਂਟ ਨਹੀਂ ਕਰ ਸਕਦੇ ਤੇ ਇਸ ਤੋਂ ਇਲਾਵਾ ਮੈਂ ਤਿੰਨ ਚਾਰ ਥਾਣਿਆਂ 'ਚ ਪਹਿਲਾਂ ਵੀ ਕੰਮ ਕੀਤਾ ਆ ਤੇ ਹੁਣ ਮੈਨੂੰ ਧਾਰੀਵਾਲ ਦਾ ਮੌਕਾ ਮਿਲਿਆ ਕੰਮ ਕਰਨ ਦਾ ਤੇ ਮੈਂ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੀ।
ਮੈਡਮ, ਪਿਛਲੇ ਸਮੇਂ 'ਚ ਤੁਹਾਡੇ ਆਉਣ ਤੋਂ ਪਹਿਲਾਂ ਤਿੰਨ ਚਾਰ ਸ਼ਹਿਰ ਧਾਰੀਵਾਲ ਦੇ ਵਿੱਚ ਹੀ ਚੋਰੀਆਂ ਹੋਈਆਂ ਵਾ ਔਰ ਹੱਲੇ ਤੱਕ ਉਹ ਟਰੇਸ ਵੀ ਨਹੀਂ ਹੋ ਪਾਈਆਂ। ਲਗਾਤਾਰ ਹੋ ਰਹੀਆਂ ਚੋਰੀਆਂ ਤੋਂ, ਚਾਹੇ ਕਿਸੇ ਦੀ ਐਕਟਿਵਾ ਚੋਰੀ ਹੋ ਗਈ, ਮੂੰਗਫਲੀ ਵੇਚਣ ਵਾਲੇ ਕੋਲ ਪੈਸੇ ਖੋਹੇ ਗਏ, ਤਰ੍ਹਾਂ ਤਰ੍ਹਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ। ਮੇਨ ਬੱਸ ਸਟੈਂਡ ਧਾਰੀਵਾਲ ਦੇ ਵਿੱਚ ਇੱਕ ਸੁਨਿਆਰੇ ਦੁਕਾਨ ਤੇ ਸ਼ਟਰ ਤੋੜ ਕੇ ਜਿਹੜਾ ਵਾ ਉਹਦਾ ਸਮਾਨ ਅੰਦਰੋਂ ਕੱਢ ਲਿਆ ਗਿਆ, ਲੇਕਿਨ ਅਜੇ ਤੱਕ ਕੋਈ ਵੀ ਕੇਸ ਜਿਹੜਾ ਵਾ, ਸਿੰਗਲ ਇੱਕ ਕੇਸ ਵੀ ਟਰੇਸ ਨਹੀਂ ਹੋ ਪਾਇਆ। ਕਿਵੇਂ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰੋਗੇ?
ਜੋ ਮੂੰਗਫਲੀ ਚੋਰੀ ਵਾਲਾ ਕੇਸ ਹੈ, ਉਹ ਰੀਸੈਂਟਲੀ ਜਿੱਦਣ ਮੈਂ ਜੁਆਇਨ ਕੀਤਾ ਸੀ, ਉੱਦਣ ਹੀ ਉਹ ਟਰੇਸ ਹੋ ਗਿਆ ਸੀ। ਤੇ ਇਸ ਤੋਂ ਇਲਾਵਾ ਮੈਂ ਪਬਲਿਕ ਨੂੰ ਵੀ ਹਦਾਇਤ ਕੀਤੀ ਹੈ ਕਿ ਉਹ ਆਪਣੇ ਜਿਹੜੇ ਦੁਕਾਨ ਹੈ, ਦੁਕਾਨਾਂ ਦੇ ਬਾਹਰ ਆਪਣੇ ਚੌਂਕੀਦਾਰ ਵਗੈਰਾ ਲਗਾਉਣ, ਸੀਸੀਟੀਵੀ ਕੈਮਰੇ ਫੁਟੇਜ ਤਾਂ ਜੋ ਅਸੀਂ ਦੇਖ ਸਕੀਏ, ਕੈਮਰੇ ਲਗਾਉਣ। ਤੇ ਅਸੀਂ ਇੱਕ ਨਾ ਪੈਟਰੋਲਿੰਗ ਪਾਰਟੀ ਨੂੰ ਅਸੀਂ ਮੂਵ ਕਰਵਾਉਂਦੇ ਹਾਂ, ਜੋ ਦੁਕਾਨਾਂ ਦੇ ਵਿੱਚ ਉਹ ਕਰੇਗੀ, ਪੈਟਰੋਲਿੰਗ ਕਰੇਗੀ, ਔਰ ਮੈਂ ਖੁਦ ਦਿਨ ਰਾਤ ਸਰਗਰਮ ਰਹਿ ਕੇ ਇਹਨਾਂ ਨੂੰ ਨੱਥ ਪਾਵਾਂਗੀ ਚੋਰਾਂ ਨੂੰ।
ਮੈਡਮ, ਲੋਹੜੀ ਦਾ ਤਿਉਹਾਰ ਆ ਰਿਹਾ ਵਾ, ਇੱਕ ਬੜੀ ਤਗੜੀ ਚੁਣੌਤੀ ਆ ਜਿਹੜੀ ਚਾਈਨਾ ਡੋਰ ਆ, ਖਾਸ ਕਰਕੇ ਧਾਰੀਵਾਲ 'ਚ ਬਹੁਤ ਜ਼ਿਆਦਾ ਵਿਕਰੀ ਹੁੰਦੀ ਆ ਤੇ ਸਰਕਾਰ ਵੱਲੋਂ ਪਾਬੰਦੀ ਆ। ਇਹਦੇ ਸਬੰਧ 'ਚ ਕੀ ਪ੍ਰਬੰਧ ਕੀਤੇ ਜਾਣਗੇ?
ਇਸ ਸਬੰਧ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਦੁਕਾਨਾਂ ਦੀ। ਪਬਲਿਕ ਨੂੰ ਅਪੀਲ ਹੈ ਕਿ ਉਹ ਆਪਣੇ ਦੁਕਾਨਾਂ ਦੇ ਅੰਦਰ ਜੋ ਚਾਈਨਾ ਡੋਰ ਰੱਖੀ ਹੋਈ ਹੈ, ਉਹਨਾਂ ਨੂੰ ਜਾਂ ਤੇ ਸੁੱਟ ਦੇਣ ਜਾਂ ਉਹਨਾਂ ਨੂੰ ਵਾਪਸ ਕਰ ਆਉਣ, ਕਿਉਂਕਿ ਚਾਈਨਾ ਡੋਰ ਬਿਲਕੁਲ ਵੀ ਵਿਕਰੀ ਨਹੀਂ ਹੋਵੇਗੀ। ਸਰਕਾਰ ਨੇ ਹਦਾਇਤ ਮੁਤਾਬਿਕ ਅਸੀਂ ਚਾਈਨਾ ਡੋਰ ਬਿਲਕੁਲ ਵੀ ਵਿਕਣ ਨਹੀਂ ਦੇਣੀ ਤੇ ਨਾ ਹੀ ਕਿਸੇ ਨੂੰ ਯੂਜ਼ ਕਰਨ ਦੇਣੀ ਆ। ਸੋ ਮੇਰੀ ਅਪੀਲ ਹੈ ਸਾਰਿਆਂ ਨੂੰ ਕਿ ਤੁਸੀਂ ਚਾਈਨਾ ਡੋਰ ਦੀ ਵਿਕਰੀ ਤੇ ਪਾਬੰਦੀ ਕਰ ਦਿਓ, ਤਾਂ ਜੋ ਕਿ ਜੇ ਮੈਨੂੰ ਕੋਈ ਡਿਊਰਿੰਗ ਇਨਵੈਸਟੀਗੇਸ਼ਨ ਜਾਂ ਫਿਰ ਚੈਕਿੰਗ ਕੁਝ ਮਿਲ ਗਿਆ ਤੇ ਅਸੀਂ ਕਾਨੂੰਨ ਮੁਤਾਬਿਕ ਕਾਰਵਾਈ ਕਰਾਂਗੇ।
ਮੈਡਮ, ਚਾਈਨਾ ਡੋਰ ਦੇ ਨਾਲ ਪਤੰਗ ਉਡਾਣੀ ਵੀ ਜਿਹੜੀ ਆ ਅਪਰਾਧ ਆ ਇੱਕ, ਯਾਨੀ ਕਿ ਇਹਦੀ ਵਰਤੋਂ ਵੀ ਅਪਰਾਧ ਆ। ਆਮ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਜ਼ਿਆਦਾਤਰ ਵੇਖਣ ਵਿੱਚ ਆਉਂਦਾ ਕਿ ਨੌਜਵਾਨ ਪਤੰਗ ਹੀ ਚਾਈਨਾ ਡੋਰ ਦੇ ਨਾਲ ਜਿਹੜਾ ਵਾ ਉਡਾਉਂਦੇ ਆ, ਭਾਵੇਂ ਉਹਨਾਂ ਨੂੰ ਮਹਿੰਗੇ ਭਾਅ ਦੀ ਖਰੀਦਣੀ ਪਵੇ ਦੋ ਨੰਬਰ 'ਚ।
ਹਾਂਜੀ।
ਇਹਨਾਂ ਨੂੰ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਜਿਹੜੇ ਪਤੰਗ ਉਡਾਉਂਦੇ ਆ ਚਾਈਨਾ ਡੋਰ ਦੇ ਨਾਲ?
ਇਹਨਾਂ ਨੂੰ ਇਹੀ ਕਵਾਂਗੇ ਕਿ ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਨੂੰ ਸੇਵ ਕਰੋ, ਕਿਉਂਕਿ ਉਹ ਬਹੁਤ ਕੀਮਤੀ ਹੈ। ਉਸ ਤੋਂ ਬਾਅਦ ਬੰਦਾ ਅਦਰ ਕੰਮ ਕਰਦਾ ਹੈ। ਚਾਈਨਾ ਡੋਰ ਦੀ ਵਿਕਰੀ ਤੇ ਪਾਬੰਦੀ ਹੈ ਜੀ, ਤੇ ਇਸ ਕਰਕੇ ਅਪੀਲ ਹੈ ਕਿ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਨਾ ਕਰੋ।
ਮੈਮ, ਧਾਰੀਵਾਲ 'ਚ ਟ੍ਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ ਹੈ, ਉਹਨੂੰ ਕਿਸ ਤਰ੍ਹਾਂ ਫਿਰ ਕੰਟਰੋਲ ਕਰੋਗੇ?
ਟ੍ਰੈਫਿਕ ਅਸੀਂ ਸ਼ਡਿਊਲ ਬਣਾ ਕੇ ਉਹਦੀ ਪੈਟਰੋਲਿੰਗ ਪਾਰਟੀ ਟਾਈਪ ਦਾ, ਫਿਰ ਨਾਕੇ ਲਗਾ ਕੇ ਤੇ ਅਸੀਂ ਇਹਨਾਂ ਤੇ ਕੰਟਰੋਲ ਕਰਾਂਗੇ ਜੀ।
ਮੈਡਮ, ਦਿੱਕਤ ਆਉਂਦੀ ਹੈ ਜਦੋਂ ਸਕੂਲਾਂ 'ਚ ਛੁੱਟੀ ਹੁੰਦੀ ਆ, ਉਹ ਲਗਾਤਾਰ ਸਕੂਲੀ ਬੱਸਾਂ ਜਿਹੜੀਆਂ ਵਾ, ਜਿਨ੍ਹਾਂ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਹੁੰਦੇ ਆ, ਸਕੂਲੀ ਬੱਸਾਂ ਦੇ ਕਾਰਨ ਅਚਾਨਕ ਹੀ ਵਹੀਕਲ ਜ਼ਿਆਦਾ ਰੋਡ ਦੇ ਉੱਤੇ ਹੋ ਜਾਂਦੇ ਆ। ਕੀ ਇਹ ਵੱਖ-ਵੱਖ ਸਕੂਲਾਂ ਵਾਲਿਆਂ ਦੇ ਨਾਲ ਕੋਈ ਛੁੱਟੀ ਦੀ ਟਾਈਮਿੰਗ ਅੱਗੇ ਪਿੱਛੇ ਕਰਨ ਨੂੰ ਲੈ ਕੇ ਕੋਈ ਮੀਟਿੰਗ ਕਰ ਸਕਦੇ ਤੁਸੀਂ ਆਉਣ ਵਾਲੇ ਦਿਨਾਂ 'ਚ?
ਸਕੂਲਾਂ ਵਾਲਿਆਂ ਨਾਲ ਅਸੀਂ ਪਹਿਲਾਂ ਵੀ ਮੀਟਿੰਗ ਕੀਤੀਆਂ ਸੀ ਤੇ ਇੱਥੇ ਮੈਂ ਧਾਰੀਵਾਲ 'ਚ ਵੀ ਮੀਟਿੰਗ ਕਰਾਂਗੀ। ਇਸ ਤੋਂ ਇਲਾਵਾ ਕਿ ਸਾਡੇ ਐਸਐਸਪੀ ਸਾਹਿਬ ਦੀ ਹਦਾਇਤ ਮੁਤਾਬਿਕ ਅਸੀਂ ਨਾ ਟੀਮਾਂ ਬਣਾ ਦਿੱਤੀਆਂ ਆ ਜੋ ਸਕੂਲਾਂ ਦੇ ਬਾਹਰ ਕੰਟੀਨਿਊ ਰਹਿਣਗੀਆਂ ਤੇ ਟ੍ਰੈਫਿਕ ਤੇ ਕੰਟਰੋਲ ਕਰਨਗੀਆਂ ਤੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਮੈਡਮ, ਜਿਹੜਾ ਚੋਰੀਆਂ ਦਾ ਸਿਲਸਿਲਾ ਵਾ ਲਗਾਤਾਰ ਵੱਧ ਰਿਹਾ ਵਾ ਤੇ ਜਿਹੜਾ ਚੋਰੀਆਂ ਦਾ ਸਿਲਸਿਲਾ ਇਹ ਰਾਤ ਨੂੰ ਜ਼ਿਆਦਾ ਵੱਧਦਾ ਵਾ।
ਹਾਂਜੀ।
ਤੇ ਰਾਤ ਨੂੰ ਪੁਲਿਸ ਦੀ ਦੇਖਣ ਚ ਆਇਆ ਕਿ ਪੁਲਿਸ ਦੀ ਗਸ਼ਤ ਥੋੜੀ ਘੱਟ ਹੁੰਦੀ ਹੈ, ਉਹਦੇ ਬਾਰੇ ਦੱਸ ਦਿਓ ਥੋੜਾ ਜਿਹਾ।
ਅਸੀਂ ਨਾ ਸਪੈਸ਼ਲ ਤਿੰਨ ਗਸ਼ਤਾਂ ਰਾਤ ਨੂੰ ਤੇ ਧਾਰੀਵਾਲ ਸ਼ਹਿਰ 'ਚ ਹੀ ਬਣਾਈਆਂ ਆ ਐਸਐਸਪੀ ਸਾਹਿਬ ਦੀ ਹਦਾਇਤ ਮੁਤਾਬਿਕ, ਤੇ ਉਹ ਕੰਟੀਨਿਊ ਸਾਡੇ ਲੱਗੇ ਦਾ ਗਸ਼ਤ ਕਰ ਰਹੇ ਆ ਰਾਤ ਨੂੰ। ਮੈਂ ਖੁਦ ਇੱਕ ਟੀਮ ਬਣਾ ਕੇ ਕਰਦੀ ਹਾਂ ਗਸ਼ਤ, ਪਰ ਇਹੋ ਜਿਹਾ 3 ਦਿਨ ਹੋ ਗਿਆ ਮੇਰੀ ਹਾਜ਼ਰੀ ਪਈ ਤੇ ਮੈਨੂੰ ਇਹੋ ਜਿਹਾ ਕੋਈ ਅਜੇ ਸਾਹਮਣੇ ਨਹੀਂ ਰੋਲ ਆਇਆ।
ਮੈਡਮ, ਧਾਰੀਵਾਲ ਸ਼ਹਿਰ ਦੇ ਆਮ ਦੁਕਾਨਦਾਰ ਔਰ ਆਮ ਪਬਲਿਕ ਨੂੰ, ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਨਸ਼ਿਆਂ ਨੂੰ ਲੈ ਕੇ ਜੀ?
ਮੈਂ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਤੁਹਾਡੇ ਸਹਿਯੋਗ ਦੇ ਨਾਲ ਮੈਂ ਇੱਥੇ ਬੈਠੀ ਹਾਂ ਤੇ ਤੁਸੀਂ ਅਪਰਾਧ ਨੂੰ ਖਤਮ ਕਰਨ ਵਿੱਚ ਮੇਰਾ ਸਹਿਯੋਗ ਦੇਵੋ। ਮੈਂ ਦਿਨ ਰਾਤ ਤੁਹਾਡੀ ਸੇਵਾ ਦੇ ਲਈ ਹਾਜ਼ਰ ਹਾਂ। ਨਸ਼ੇ ਨੂੰ ਅਸੀਂ ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਜੜ੍ਹ ਤੋਂ ਖਤਮ ਕਰਨਾ ਹੈ। ਜੇ ਤੁਹਾਡੇ ਲਾਗੇ ਛਾਗੇ ਕੋਈ ਨਸ਼ਾ ਕਰਦਾ ਹੈ ਤੇ ਉਹਨੂੰ ਅਸੀਂ ਐਡਮਿਟ ਕਰਵਾਵਾਂਗੇ। ਜੇਕਰ ਉਹ ਕੋਈ ਵੇਚਦਾ ਹੈ ਤੇ ਉਹ ਮੈਨੂੰ ਸੂਚਨਾ ਦਿਓ। ਤੁਸੀਂ ਮੇਰੇ ਨੰਬਰ ਤੇ, ਫੋਨ ਨੰਬਰ ਤੇ ਵੀ ਤੁਸੀਂ ਦੇ ਸਕਦੇ ਹੋ ਸੂਚਨਾ, ਤਾਂ ਜੋ ਅਸੀਂ ਉਹਨਾਂ ਦੇ ਨੱਥ ਪਾ ਕੇ ਉਹਨਾਂ ਨੂੰ ਅਸੀਂ ਜੇਲ੍ਹ 'ਚ ਸੁੱਟੀਏ ਤੇ ਨਸ਼ੇ ਨੂੰ ਖਤਮ ਕਰੀਏ।